ਮੈਂ ਵੀ ਦੇਖਦੀ ਆ ਲਾਡੀ ਕਿਤਾਬ ਕਿਵੇਂ ਪੜ੍ਹਦਾ। ਬਾਹਲਾ ਕਿਤਾਬਾਂ ਹੀ 'ਚ ਵੜਿਆ ਰਹਿੰਦਾ ਨਾ। ਹੁਣ ਚੱਕ ਲੈ ਕਿਤਾਬ, ਇਹੋ ਜਿਹੀ ਜਗ੍ਹਾ ਲੁਕੋ ਕੇ ਰੱਖੀ ਆ ਜਿੱਥੋਂ ਪਤਾ ਵੀ ਨਾ ਲੱਗੇ ਇਹਨੂੰ। ਹੁਣ ਲੱਗੇ ਡੀਸੀ।
ਕੀ ਕਰਕੇ ਆਈ ਐ?
ਕੀ ਕੀਤਾ? ਕੀ ਹੋ ਗਿਆ?
ਆ ਅਲਮਾਰੀਆਂ ਲਮੂਰੀਆਂ ਜਿਹੀਆਂ ਮੇਰੇ ਮਗਰੋਂ ਬਲਾ ਫਰੋਲਦੀ ਐ।
ਲੈ ਮੇਰੀ ਅਲਮਾਰੀ ਮੰਮੀ, ਫਰੋਲਾਂ ਚਾਹੇ ਨਾ ਫਰੋਲਾਂ, ਤੁਹਾਨੂੰ ਕੀ ਪ੍ਰੋਬਲਮ ਹੈ?
ਤੇਰੀ ਅਲਮਾਰੀ ਐ ਤੇ ਆ ਹੋਰ ਕਿਹੜਾ ਮੇਰੀਆਂ ਕਿਹੜਾ ਤੇ ਪੇਟੀਆਂ ਨਹੀਂ ਪਈਆਂ, ਫਰੋਲਦੀ ਤੁਰੀ ਫਿਰਦੀ ਐ।
ਮੈਂ ਤੁਹਾਡੀ ਪੇਟੀ ਕਦੋਂ ਫਰੋਲੀ? ਰੱਖ ਲਓ ਪਰੇ ਆਪਦੇ ਕਮਰੇ 'ਚ।
ਨਾਲੇ ਜਵਾਕ ਦੀ ਕਿਤਾਬ ਦੱਸ ਤੂੰ ਕਾਹਤੋਂ ਖੋਈ ਐ ਉਹ ਤੋਂ?
ਕਿਹੜੀ ਕਿਤਾਬ?
ਪੜਦਾ ਸੀ ਜਿਹੜੀ ਲਾਡੀ।
ਮੈਂ ਕਦੋਂ ਖੋਈ ਆ?
ਹੋਰ ਕਿਹਨੇ ਖੋਈ ਐ?
ਲਾਤੀਆਂ ਚੁਗਲੀਆਂ?
ਲਾਤੀਆਂ ਚੁਗਲੀਆਂ। ਤੂੰ ਮੇਰੇ ਜਵਾਕ ਨੂੰ ਕਿਉਂ ਨਹੀਂ ਪੜਨ ਦਿੰਦੀ? ਕਿਉਂ ਉਹਦੀ ਵੈਰਨ ਬਣੀ ਐ?
ਮੈਂ ਕਦੋਂ ਰੋਕਿਆ ਤੇਰੇ ਜਵਾਕ ਨੂੰ? ਪੜ੍ਹ ਲੈ, ਕੰਮ ਵੀ ਕਰੇ ਨਾਲ ਨਾਲ।
ਤੇ ਫਿਰ ਉਹ ਕਿਤਾਬ ਕਿਉਂ ਫੜ ਕੇ ਲੁਕੋਈ ਐ ਜਵਾਕ ਤੋਂ ਤੂੰ?
ਖੇਤ ਨਹੀਂ ਜਾਂਦਾ ਸੀਗਾ ਤਾਂ।
ਖੇਤ ਤੈਨੂੰ ਤਾਂ ਖੇਤ ਦਾ ਫਿਕਰ ਹੋ ਗਿਆ, ਜਿਹੜਾ ਖੇਤ ਜਾਂਦਾ ਉਹਨੇ ਤਾਂ ਕਦੇ ਆਖਿਆ ਨਹੀਂ ਮੇਰੇ ਨਾਲ ਵਗ ਚੱਲ, ਤੂੰ ਐਵੇਂ ਹੀ ਫਿਰਦੀ ਐ।
ਉਹ ਮੰਮੀ, ਉਹ ਨਹੀਂ ਕਹਿੰਦਾ, ਉਹ ਤਾਂ ਸਾਰਾ ਦਿਨ ਉੱਥੇ ਹੀ ਬੈਠਾ ਰਹੂ ਕੰਮ ਕਰਨ ਤੇ। ਤੁਹਾਨੂੰ ਕੁਝ ਨਹੀਂ ਕਹਿੰਦਾ ਮਾਂ ਪੁੱਤਾਂ ਨੂੰ। ਤੁਸੀਂ ਘਰ ਡੀਸੀ ਬਣ ਕੇ ਬੈਠੇ, ਚੌਧਰ ਛੱਡਦੇ ਰਹਿੰਦੇ ਹੋ ਘਰੇ ਦੂਜਾ ਤੇ।
ਅਸੀਂ ਤਾਂ ਨਹੀਂ ਡੀਸੀ ਬਣਦੇ, ਤੂੰ ਬਣ ਜਾ ਕੱਲੀ।
ਮੰਮੀ, ਬਾਹਲਾ ਬੋਲਿਆ ਨਾ ਕਰੋ, ਮੇਰੇ ਤੋਂ ਗੱਲ ਕਰ ਲੜਾਈ ਨਹੀਂ ਹੁੰਦੀ ਤੁਹਾਡੇ ਨਾਲ।
ਬੋਲਿਆ ਕਿਵੇਂ ਨਾ ਕਰਕੇ? ਤੂੰ ਕਦੇ ਜਵਾਕ ਦੇ ਮਗਰ ਹੀ ਪਈ ਰਹਿੰਦੀ ਐ, ਕਿਸੇ ਵੇਲੇ ਨਹੀਂ ਉਹਦਾ ਖਹਿੜਾ ਛੱਡਦੀ, ਕਿਸੇ ਵੇਲੇ ਨਹੀਂ ਖਹਿੜਾ ਛੱਡਦੀ। ਮੇਰੇ ਜਵਾਕ ਨੂੰ ਤਾਂ ਤੂੰ ਆਇਆ ਨਹੀਂ, ਤੂੰ ਪੜ੍ਹਨਾ, ਕੰਮ ਕਰੀ ਚੱਲ, ਕੰਮ ਕਰੀ ਚੱਲ। ਤੇਰੇ ਮੂਹਰੇ ਕੀ ਗੱਲ, ਉਹ ਕਿਉਂ ਕੰਮ ਕਰੇ?
ਜਿਵੇਂ ਤੁਸੀਂ ਮੈਨੂੰ ਕਹਿੰਦੇ ਤੁਹਾਡੇ ਮੂਹਰੇ ਮੈਂ ਕੰਮ ਕਰੀ ਜਾਵਾਂ, ਉਵੇਂ ਉਹ ਕਰੇ।
ਤੈਨੂੰ ਬਿੱਲਿਆ ਵਿਆਹ ਕੇ ਕਾਹਦੇ ਵਾਸਤੇ ਲਿਆਂਦੀ ਐ? ਕੰਮ ਕਰਾਉਣ ਵਾਸਤੇ ਵਿਆਹ ਕੇ ਲਿਆਂਦੀ ਐ। ਨੋਹਾਂ ਕੰਮ ਕਰਨ ਵਾਸਤੇ ਹੀ ਆਉਂਦੀਆਂ ਹੁੰਦੀਆਂ, ਨੋਹਾਂ ਇਹਨਾਂ ਬੋਲਣ ਵਾਸਤੇ ਨਹੀਂ ਆਉਂਦੀਆਂ ਜਿੰਨਾ ਤੂੰ ਬੋਲਦੀ ਐ।
ਮੇਰੇ ਤੋਂ ਮੇਰੀ ਗੱਲ ਸੁਣ ਲਓ, ਬਾਹਲਾ ਨਾ ਬੋਲਿਆ ਕਰੋ। ਜਿੰਨਾ ਕੰਮ ਹੁੰਦਾ ਮੈਂ ਕਰੀ ਜਾਂਦੀ ਹਾਂ, ਠੀਕ ਹੈ ਨਾ? ਤੁਹਾਨੂੰ ਕੁਝ ਵੀ ਨਹੀਂ ਕਹਿੰਦੇ ਨਾ, ਤੁਹਾਨੂੰ ਬੈਠੇ ਨੂੰ ਸਾਰਾ ਕੁਝ ਮਿਲ ਹੀ ਜਾਂਦਾ।
ਫਿਰ ਤੂੰ ਮੇਰੇ ਜਵਾਕ ਦੀ ਪੜ੍ਹਾਈ 'ਚ ਨਾ ਕੋਈ ਵੀ ਦਖਲ ਅੰਦਾਜ਼ੀ ਦੇ। ਅਸੀਂ ਪੜ੍ਹਾਉਣਾ, ਅਸੀਂ ਖਰਚਾ ਕਰਨਾ, ਅਸੀਂ ਸਭ ਕੁਝ ਉਹਦਾ ਦੇਖਣਾ ਹੈ, ਮਾਂ ਪੁੱਤਾਂ ਨੇ। ਤੈਨੂੰ ਤਾਂ ਲੋੜ ਹੀ ਨਹੀਂ।
ਹਾਂ, ਕੁਲਦੀਪ ਨੇ ਕਰਨਾ ਸਾਰਾ ਕੁਝ, ਤੁਸੀਂ ਨਹੀਂ। ਤੁਸੀਂ ਤਾਂ ਘਰੇ ਬੈਠੇ ਹੋ।
ਕੁਲਦੀਪ ਜਿਹੜਾ ਵਾਹਣ ਵਾਹੁੰਦਾ ਬਿੱਲਿਆ, ਉਹ ਉਹਦੇ ਪਿਓ ਦਾ ਬਣਾਇਆ ਹੋਇਆ।
ਹਾਂ।
ਜਦੋਂ ਉਹਦਾ ਪਿਓ ਮਰ ਗਿਆ, ਉਹ ਕੁਲਦੀਪ ਨੇ ਉਹਦਾ ਸਾਥ ਦਿੱਤਾ। ਤੇ ਤੂੰ ਮੇਰੇ ਵੱਲ ਵੀ ਸੋਚ, ਮੈਂ ਇਹਨਾਂ ਨੂੰ ਦੋਹਾਂ ਨੂੰ ਪੜ੍ਹਾ ਕੇ ਇੱਥੋਂ ਤੱਕ ਲਿਆਈ ਹੈਗੀ।
ਦੋਹਾਂ ਨੂੰ ਨਹੀਂ, ਕੱਲਾ ਲਾਡੀ ਪੜ੍ਹੀ ਜਾਂਦਾ। ਉਹਨੇ ਤਾਂ ਪਿਓ ਤੋਂ ਬਾਅਦ ਪੜ੍ਹਾਈ ਛੱਡਤੀ ਸੀ, ਤੁਹਾਨੂੰ ਵੀ ਪਤਾ ਹੈ।
ਫਿਰ ਇੱਕ ਜਣੇ ਨੂੰ ਤਾਂ ਛੱਡਣੀ ਪੈਂਦੀ ਕੰਮ ਕਰਨ ਵਾਸਤੇ। ਤੂੰ ਦੱਸ ਕੀ ਲੈਣਾ ਇਹਨਾਂ ਦੀਆਂ ਪੜ੍ਹਾਈਆਂ ਤੋਂ? ਤੂੰ ਨਾ ਉਹਦੇ ਕੰਮ ਨਾਲ ਮਤਲਬ ਰੱਖਿਆ ਕਰ ਤੂੰ।
ਹਾਂ, ਫਿਰ ਹਿੱਸਾ ਤਾਂ ਲਾਡੀ ਦਾ ਵੀ ਹੈਗਾ, ਫਿਰ ਆਪਦਾ ਕਿਉਂ ਨਹੀਂ ਕਰਦਾ ਕੰਮ?
ਹਿੱਸਾ ਹੈਗਾ, ਹਜੇ ਜਿੱਦੇ ਵਿਆਹ ਗਿਆ ਉਹਦੇ ਹਿੱਸੇ ਪੈਣਗੇ। ਤੂੰ ਹਿੱਸੇ ਪਾਉਣ ਵਾਲੀ ਹੈਗੀ।
ਜਾਂ ਫਿਰ ਐਂ ਕਹਿ ਦੇਣਾ ਵੀ ਸਾਰਾ ਕੁਝ ਵੱਡੇ ਬਾਈ ਦਾ, ਮੈਂ ਕੁਝ ਵੀ ਨਹੀਂ ਲੈਂਦਾ।
ਕੀ ਗੱਲ, ਤੇਰੀ ਸੋਚ ਕੀ ਹੈ? ਤੇਰੀ ਹਾਂ ਗੱਲ ਨਾ ਕਿੱਥੇ ਤੇਰਾ ਚੁੱਲ੍ਹਾ ਨਾ ਅੱਡ ਤਰਾ ਦੇ ਬਾਹਰਲੇ ਵਾੜੇ।
ਉਹ ਬਸ ਬਸ, ਤੁਸੀਂ ਕੌਣ ਹੁੰਨੇ ਹੋ ਅੱਡ ਚੁੱਲ੍ਹਾ ਰੱਖਣ ਵਾਲੇ?
ਨਾ ਹੋਰ ਕੌਣ ਰੱਖੂਗਾ?
ਬਾਹਲਾ ਨਾ ਬੋਲਿਆ ਨਾ ਕਰੋ ਮੇਰੇ ਨਾਲ ਫਾਲਤੂ, ਸਮਝ ਗਏ ਨਾ ਤੁਸੀਂ?
ਬੋਲਾਂ ਕਿਵੇਂ ਨਾ, ਤੂੰ ਬੁਲਾਉਣੀ ਹੈਗੀ।
ਪਰੇ ਹੋ ਮਾਂ, ਉਹੀ ਸਾਰਾ ਦਿਨ ਲੈਕਚਰ ਦਿੰਦੀ ਰਹਿੰਦੀ ਆ।
ਸੱਦੂਗੀ ਤੇਰੇ ਮਾਪਿਆਂ ਨੂੰ, ਫੇਰ ਲੋਟ ਆਏਗੀ ਤੂੰ। ਆਏ ਨਹੀਂ ਆਏ ਨਹੀਂ ਤੂੰ ਲੋਟ ਆਉਂਦੀ, ਸਿਰ ਚੜਦੀ ਜਾਂਦੀ ਐ।
ਸੱਦ ਲਿਓ ਜਿਹਨੂੰ ਸੱਦਣਾ।
ਬਸ ਚੱਲਦੇ ਆ। ਨਹੀਂ ਨਹੀਂ, ਬਠਿੰਡੇ ਹੀ ਚੱਲ ਕੇ ਆਉਣਾ, ਮਾੜਾ ਜਿਹਾ ਕੰਮ ਆ ਮੈਨੂੰ। ਬਸ ਤੂੰ ਉਰੇ ਖੜ ਜੀ, ਮੈਂ ਜਾ ਆਊਂ।
ਓਏ ਆ ਜਿਹੜਾ ਕੋਠਾ ਜਾਂ ਨਹੀਂ ਜਿੱਥੇ ਮੁਜਰਾ ਜਿਹਾ ਹੁੰਦਾ। ਉਹ ਨਹੀਂ ਕੰਜਰਾ, ਤੂੰ ਤਾਂ ਪੁੱਠੀਆਂ ਹੀ ਸੋਚਿਆ ਕਰ, ਤੇਰਾ ਵੀ ਨਾ ਬਾਹਲਾ ਦਿਮਾਗ ਖਰਾਬ ਆ। ਉਹ ਨਹੀਂ, ਉਹਨਾਂ ਕੋਲੇ ਨਾ ਜ਼ਮੀਨ ਜਮੂਨ ਪਈ ਆ, ਉਹਦਾ ਰੌਲਾ ਜਿਹਾ ਚੱਲਦਾ। ਹਾਂ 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 ਬਾ ਮੈਂ ਗੱਲ ਕਰ ਆਉਂਗਾ, ਦਸਾਂ ਮਿੰਟਾਂ 'ਚ ਹੀ ਮੁੜ ਆਉਂਗਾ, ਤੂੰ ਮੇਰੇ ਨਾਲ ਚੱਲ ਮਾੜਾ ਜਿਹਾ। ਚੱਲ ਠੀਕ ਆ।
ਕਿਹਦੇ ਨਾਲ ਗੱਲ ਕਰੀ ਜਾਂਦਾ ਸੀ?
ਲੈ ਇਹ ਤਾਂ ਉਹ ਸੀਗਾ ਆਪਣਾ ਰਵੀ, ਤੇ ਇਹਨੂੰ ਮੈਂ ਨਾਲ ਲੈ ਕੇ ਜਾਨਾ, ਸੌਖਾ ਹੋ ਜਾਂਦਾ ਗਾ।
ਹੂੰ ਅੱਛਾ।
ਇਹਨੂੰ ਉਰੇ ਖੜਾ ਦੂੰਗਾ, ਮੈਂ ਆਪ ਜਾ ਆਉਂਗਾ। ਸੱਚ ਤਾਂ ਨਹੀਂ ਉਹਨੂੰ ਮੈਂ ਦੱਸਿਆ।
ਹੂੰ
ਮੈਂ ਕਿਹਾ ਨਾ ਉਹ ਜਿਹੜੀ ਉੱਥੇ ਆਂਟੀ ਹੈਗੀ, ਉਹਦਾ ਮੈਂ ਕਿਹਾ ਜ਼ਮੀਨ ਜਮੂਨ ਦਾ ਰੌਲਾ, ਉਹਦਾ ਅਸੀਂ ਕੰਮ ਜਾ ਕਰਵਾ ਕੇ ਦੇਣਾ।
ਹੂੰ ਅੱਛਾ ਹੂੰ
ਤੇ ਸੱਚ ਤਾਂ ਆਪਾਂ ਕਿਉਂ ਦੱਸਣਾ, ਘਰ ਦੀ ਗੱਲ ਜੇ ਬਾਹਰ ਜਾਊਗੀ ਕੱਲ ਨੂੰ ਕੋਈ ਗੱਲਬਾਤ ਹੋ ਗਈ, ਮਾਂ ਪੁੱਤ ਫਸ ਜਾਂਗੇ।
ਹੋਰ
ਤੇ ਲਿਆਂਦੇ ਪੈਸੇ?
ਹੋਰ ਤੇਰੇ ਪਿਓ ਨੇ ਤਾਂ ਉਹਦੀ ਕਹਿਤਾ, ਕਹਿੰਦਾ ਆ ਚੱਕ ਫੜ ਦਸ ਹਜ਼ਾਰ ਰੁਪਈਆ।
ਹਾਏ ਮੰਮੀ ਕਿਹਦੀ ਹੈ ਫਿਰ?
ਸ਼ਰਮ ਨਹੀਂ ਆਉਂਦੀ ਤੈਨੂੰ? ਮੈਨੂੰ ਇੱਕ ਗੱਲ ਸੁਣ ਲੈ, ਮੇਰਾ ਪੂਰਾ ਹਿਆਲ ਆਇਆ ਤੇਰੇ ਪਿਓ ਨੇ ਪਤਾ ਕੀ ਕਹਿੰਦਾ? ਕਹਿੰਦਾ ਆਖਰੀ ਵਾਰ ਦੇ ਰਿਹਾ, ਹੁਣ ਦੇਖ ਲੈ। ਨਾ ਨਿਕਲਣਾ ਕਿੱਥੇ ਆ ਤੈਨੇ ਦਸ ਹਜ਼ਾਰ ਲੈ ਕੇ?
ਮਾਂ ਤੂੰ ਮੇਰੇ ਬਾਰੇ ਗੱਲਾਂ ਕਰੀ ਜਾਂਦੀ ਹੈ, ਤੈਨੂੰ ਐ ਨਹੀਂ ਪਤਾ ਵੀ ਕੰਮ ਤਾਂ ਆਪਣਾ ਦੋਨਾਂ ਦਾ।
ਕੰਮ ਆਪਣਾ ਦੋਨਾਂ ਦਾ, ਫਿਰ ਐ ਐ ਥੋੜੀ ਵੀ ਹੁਣ ਘਰੋਂ ਹੀ ਲਿਜਾਈ ਚੱਲ ਤੂੰ ਹੂੰਝ ਹੂੰਝ ਕੇ।
ਉਹ ਤੂੰ ਵੀ ਐਸ਼ ਕਰ ਲਈ, ਇੱਥੇ ਆਪਾਂ ਕੰਮ ਵਾਲੀ ਰੱਖ ਲਾਂਗੇ, ਚੰਗੇ ਲੀੜੇ ਪਾਇਆ ਕਰੀ। ਇਹਦਾ ਕਿਰਾਂ ਫਾਹਾ ਵੱਢ ਆ, ਪਸ਼ੂ ਪਸ਼ੂ ਜੇ ਵੇਚ ਦਾਂਗੇ, ਕਰਨਾ ਹੋਇਆ ਬਾਪੂ ਨੇ ਆਪੇ ਕਰੀ ਜਾਊਗਾ, ਆਪਾਂ ਕੀ ਲੈਣਾ। ਇਹਦਾ ਫਾਹਾ ਵੱਢ ਦਈਏ ਕਿਰਾਂ।
ਤੇਰਾ ਤਾਂ ਉਹ ਕੰਮ ਆ, ਮਾਂ ਫਿਰੇ ਫੋਸੀ ਫੋਸੀ ਤੇ ਪੁੱਤ ਬਕਸੇ ਗਹਾਰੇ, ਉਹ ਕੰਮ ਕਰਦਾ ਤੂੰ ਤਾਂ। ਆ ਚੱਕ ਫੜ ਬੋਚ ਕੇ ਜੇ ਇਹਦੇ ਵਿੱਚ ਹੀ ਨੇ, ਦੇਖੀ ਕਿਤੇ ਆ ਬੰਨੇ ਤੇਰੇ ਮੂਹਰੇ ਹੱਥ। ਹੁਣ ਨਾ ਮੈਨੂੰ ਕਹੀ ਵੀ ਪੈਸੇ ਮੰਗ ਲੈ, ਆਪਦੇ ਆਪ ਮੰਗਿਆ ਕਰ।
ਉਹ ਹੁਣ ਕਿੰਨਾ ਕੁ ਟਾਈਮ ਬੈਠੂ ਉੱਥੇ, ਮੈਂ ਲੰਘਣਾ ਉਧਰ ਦੀ, ਮੋਟਰਸਾਈਕਲ ਚੱਕਣਾ ਉਧਰਲੀ ਬਾਰ ਚ ਖੜਾ।
ਕੋਈ ਗੱਲ ਨਹੀਂ, ਚੱਕ ਲਈ।
ਉਹ ਮੈਨੂੰ ਫੇਰ ਘੇਰੂ ਰਾਹ ਚ, ਮੇਰਾ ਤਾਂ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ।
ਉਧਰ ਦੀ ਲੰਘ ਜੀ ਦੂਏ ਪਾਸੇ ਦੀ।
ਉਧਰ ਦੀ ਕਿੱਧਰ ਦੀ ਲੰਘੂਗਾ, ਗਲੀ ਬੰਦ ਆ ਹੁਣ, ਮੂਹਰੋਂ ਗਲੀ ਬੰਦ ਆ ਗਈ, ਇੱਧਰ ਤੋਂ ਵੀ ਲੈ ਕੇ ਜਾਊਂਗਾ ਮੋਟਰਸਾਈਕਲ।
ਹੁਣ ਇੱਧਰ ਦੀ ਲੈ ਕੇ ਜਾਏਗਾ, ਨਾਲ ਕੌਣ ਜਾਊ ਤੇਰੇ ਪਹਿਲਾਂ ਐਂ ਦੱਸ।
ਤੁਹਾਨੂੰ ਦੱਸੀ ਤਾਂ ਜਾਂਦਾ, ਰਵੀ ਨੂੰ ਲੈ ਕੇ ਜਾਣਾ।
ਅੱਛਾ ਰਵੀ ਨੂੰ, ਠੀਕ ਆ, ਚੱਲ ਠੀਕ ਆ, ਜਾਇਆ ਆਪਦਾ।
ਲੈ ਜਾ, ਜੇ ਕਹਿੰਨੀ ਆ ਤਾਂ ਕੱਲਾ ਵਗ ਜਾਣਾ।
ਮੇਰੀ ਮੇਰੀ ਇੱਕ ਗੱਲ ਸੁਣ ਲੈ, ਬਸ ਕੋਈ ਗੱਲਬਾਤ ਨਾ ਉਰਾ ਪਰਾਂ ਕਰਦੇ ਉਹ।
ਤੂੰ ਮਾੜਾ ਜਿਹਾ ਜਾ ਕੇ ਟਾਲੀ ਉਹਨੂੰ,
ਕਾਈ ਨਹੀਂ ਆ ਮੈਂ ਉਹਨੂੰ
ਉਹਨੂੰ ਆਵਾਜ਼ ਬੂਝ ਮਾਰ ਲਾ।
ਬਾਜ ਕਾਹਨੂੰ ਮਾਰਨੀ ਆ, ਨਾਲ ਤੈਨੂੰ ਪਤਾ ਫੇਰ ਚਾਰੇ ਪੈਰ ਚੱਕ ਕੇ ਪਊਗਾ ਮੈਨੂੰ। ਹੁਣ ਤੂੰ ਚੁੱਪ ਕਰਕੇ ਲੰਘ ਜੀ। ਚੱਲ ਠੀਕ ਆ, ਚੰਗਾ।
ਚੱਲ ਕੋਈ ਨਾ, ਲੰਘ ਜਾਨਾ ਮੈਂ, ਚਾਹ ਪੀ ਲਾਂ ਘੁੱਟ।
ਕਹਿੰਦੀ ਆ ਮੈਂ ਚਾਹ ਪੀ ਲੈ ਪਹਿਲਾਂ।
ਚੱਲ ਬਾਪੂ ਦਾ ਕੀ ਆ, ਬੇਬੇ ਦਾ ਕੰਮ ਆ ਹੀ ਜਾਂਦੇ ਆ। ਦਸ ਹਜ਼ਾਰ ਮਿਲ ਗਿਆ, ਦੋ ਦਿਨ ਕਿਤੇ ਝਾਕਣ ਦੀ ਲੋੜ ਨਹੀਂ ਹੁਣ।
ਫੇਰ ਚੱਲ ਪਿਆ ਡਾਕ ਚੌਂਕੀਆਂ ਤੇ, ਘਰ ਦੀ ਤਾਂ ਫਿਕਰ ਹੈ ਨਹੀਂ ਤੈਨੂੰ।
ਬਾਪ ਬਾਪੂ ਦੱਸਿਆ ਨਹੀਂ ਤੈਨੂੰ ਬੇਬੇ ਨੇ?
ਕੀ?
ਯਾਰ ਮਿੱਤਰ ਦੀ ਨਾ ਉਹ ਆ ਮੰਮੀ ਬਿਮਾਰ ਆ ਗਈ।
ਅੱਛਾ, ਯਾਰ ਦੋਸਤ ਦੀ ਮਾਂ ਬਿਮਾਰ ਹੈ ਤੇ ਸੱਜ ਧਜ ਕੇ ਆਹ ਉਹਦੀ ਮਾਂ ਨੂੰ ਮਿਲਣ ਜਾਣਾ ਹੈ ਪਾ ਕੇ ਲਾਲ ਰੰਗ ਦੀ ਕੋਟੀ। ਇੱਥੇ ਆ, ਮੇਰੀ ਗੱਲ ਸੁਣ।
ਉਹ ਬਾਪੂ ਲੀੜਾ ਲੱਤਾ ਤਾਂ ਪਾਉਣਾ ਹੀ ਹੁੰਦਾ, ਤੂੰ ਤਾਂ ਮੈਨੂੰ ਟੋਕੀ ਜਾਂਦਾ, ਜਿਹਨੂੰ ਕਹਿਣਾ ਉਹਨੂੰ ਤੂੰ ਕਹਿੰਦਾ ਨਹੀਂਗਾ।
ਸਾਰੀ ਰਾਤ ਕਿੱਥੇ ਸੀ ਪਹਿਲਾਂ ਤਾਂ ਮੈਨੂੰ ਐਂ ਦੱਸ।
ਹਸਪਤਾਲ 'ਚ ਸੀਗਾ, ਤੈਨੂੰ ਕਹੀ ਤਾਂ ਜਾਨਾ। ਅੱਜ ਪੈਸਿਆਂ ਦੀ ਲੋੜ ਪੈ ਗਈ ਤਾਂ ਘਰੇ ਆਇਆ ਮੈਂ, ਹੋ ਸਕਦਾ ਚਾਰ ਦਿਨ ਹੋਰ ਨਾ ਆਵਾਂ।
ਕਿਹੜੇ ਹਸਪਤਾਲ 'ਚ ਹੈ? ਕੀ ਹੋਇਆ ਕੀ ਹੈ?
ਐਕਸੀਡੈਂਟ ਹੋ ਗਿਆ, ਕੋਈ ਮੋਟਰਸਾਈਕਲ ਮਾਰ ਗਿਆ।
ਅੱਛਾ,
ਹੋਰ ਆਪਰੇਸ਼ਨ ਹੋਣਾ ਉਹਦਾ ਤਾਂ ਲੱਤ ਦਾ।
ਕਾਹਦਾ ਆਪਰੇਸ਼ਨ ਹੋਣਾ? ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਗੱਲ ਦੱਸਤੀ ਰਾਜਪਾਲ, ਇੱਧਰ ਸਿੱਧਾ ਹੋ ਕੇ, ਠੀਕ ਹੈ ਨਾ? ਜਿਹੜੇ ਕੰਮਾਂ ਤੇ ਤੂੰ ਹੋਇਆ ਨਾ, ਇਹ ਕੰਮ ਤੂੰ ਹਿਸਾਬ ਲਾ ਲਾ, ਤੈਨੂੰ ਥੱਲੇ ਲਾ ਕੇ ਛੱਡਣਗੇ ਇਹ।
ਬਾਪੂ ਮੇਰੇ ਤਾਂ ਤੈਨੂੰ ਦਿਸੀ ਜਾਂਦੇ ਆ ਕੰਮ, ਉਹ ਜਿਹੜੇ ਕਰਦੀ ਫਿਰਦੀ ਆ ਉਹਦੇ ਤੇ ਕੋਈ ਗੌਰ ਕੀਤੀ? ਮੁੰਡਿਆਂ ਨਾਲ ਗੱਲਾਂ ਮਾਰਦੀ, ਤੈਨੂੰ ਦੱਸਤਾ ਮੈਂ।
ਤੂੰ ਤੂੰ ਗੌਰ ਕੀਤੀ ਕੋਈ? ਤੂੰ ਮੈਨੂੰ ਦੁਬਾਰਾ ਆ ਕੇ ਕੋਈ ਗੱਲਬਾਤ ਕੀਤੀ ਫਿਰ ਉਹਦੇ ਬਾਰੇ?
ਦੁਬਾਰਾ ਬਾਪੂ ਤੇਰੇ ਨਾ ਅੱਖਾਂ ਤੇ ਪੱਟੀਆਂ ਬੰਨ੍ਹਣਗੀਆਂ, ਤੈਨੂੰ ਮੇਰੇ 'ਚ ਕਸੂਰ ਦਿਸੀ ਜਾਂਦਾ, ਉਹਦੇ ਤਾਂ ਦਿਸਦਾ ਹੀ ਨਹੀਂ। ਮੈਨੂੰ ਤੂੰ ਹਰੇਕ ਗੱਲ ਤੇ ਟੋਕਣਾ, ਮੇਰੇ ਤੈਨੂੰ ਲੀੜੇ ਵੀ ਬੁਰੇ ਲੱਗਦੇ ਆ।
ਉਹਨੂੰ ਤਾਂ ਇੱਕ ਵਾਰੀ ਕਿਸੇ ਮੁੰਡੇ ਨੇ ਰਾਹ 'ਚ ਖੜਾ ਲਿਆ, ਚੱਲ ਮੈਂ ਮੰਨਦਾ ਇਸ ਗੱਲ ਨੂੰ, ਠੀਕ ਹੈ ਨਾ? ਤੇ ਤੇਰਾ ਤੇਰਾ ਰੋਜ਼ ਦਾ ਕੰਮ ਹੀ ਹੈ, ਤੂੰ ਚੌਵੀ ਘੰਟੇ ਲਗਾੜਿਆਂ ਨੂੰ ਨਾਲ ਲੈ ਕੇ ਤੁਰਿਆ ਫਿਰਦਾ। ਜੇ ਉਹਨਾਂ ਨੂੰ ਕੱਲ ਨੂੰ ਆ ਕੇ ਕੋਈ ਕੁੜੀ ਨੂੰ ਕੁਝ ਕਹਿ ਗਿਆ ਫੇਰ ਕੌਣ ਜ਼ਿੰਮੇਵਾਰ ਆ, ਦੱਸੀ ਮੈਨੂੰ?
ਜ਼ਿੰਮੇਵਾਰ ਆਪ ਹੋਊਗੀ। ਮੇਰਾ ਤਾਂ ਨਾ ਇਹਦੇ ਸਾਹਮਣੇ ਮੇਰਾ ਇਹਦੇ ਸਾਹਮਣੇ ਆਉਣ ਨੂੰ ਜੀ ਨਹੀਂ ਕਰਦਾ, ਮੈਂ ਤਾਂ ਨਾ ਉਹਦਾ ਮੰਜਾ ਬਿਸਤਰਾ ਬਾਹਰ ਲੈ ਕੇ ਜਾਣਾ ਕਿਤੇ।
ਅੱਛਾ ਅੱਛਾ, ਇਹ ਆਪ ਹੋਊਗੀ ਜ਼ਿੰਮੇਵਾਰ। ਹਾਂ ਲੈ ਯਾਰ, ਨਾ ਹੀ ਕੰਮ ਕਰੇਗਾ ਭੱਦਰਕਾਰੀ।
ਇਹੀ ਕਰਨਾ ਪਊ, ਤੂੰ ਤਾਂ ਕੋਈ ਸੋਚਦਾ ਨਹੀਂ ਉਹਦੇ ਬਾਰੇ ਵੀ ਬਾਈ
ਮੈਂ ਉਹਦੇ ਬਾਰੇ ਆਪੇ ਸੋਚ ਲੂੰ। ਮੇਰੀ ਗੱਲ ਸੁਣ ਲੈ ਇੱਧਰ, ਮੈਂ ਤੈਨੂੰ ਦੱਸਾਂ ਗੱਲ। ਦਸ ਹਜ਼ਾਰ ਰੁਪਏ ਲੈ ਚੱਲਿਆ ਨਾ, ਦਸ ਹਜ਼ਾਰ ਰੁਪਏ ਇਹ ਮੈਨੂੰ ਮੋੜਨਾ ਪਊ ਹੁਣ ਤੈਨੂੰ। ਤੂੰ ਇਹ ਹਿਸਾਬ ਲਾ ਲਈ, ਲਾ ਦਿੰਦਾ ਹੋਊਗਾ ਉਹਦੀ ਮਾਂ ਨੂੰ ਤੇ ਭੇਜ ਦਿੰਦਾ ਮੇਰੇ ਕੋਲੇ ਵੀ ਜਾ ਕੇ ਮੈਨੂੰ ਪੈਸੇ ਲਿਆ ਦੇ ਫੜ ਕੇ। ਪੈਸੇ ਝਾੜਾਂ ਨੂੰ ਨੀ ਲੱਗਦੇ, ਮੈਂ ਰੋਜ਼ ਰੋਜ਼ ਤੈਨੂੰ ਦੇਈ ਚੱਲਾਂ।
ਦਸ ਹਜ਼ਾਰ ਤੋਂ ਵੱਧ ਤੂੰ ਮੇਰੀ ਬੇਇੱਜ਼ਤੀ ਕਰਤੀ ਬਾਪੂ।
ਬੇਇੱਜ਼ਤੀ ਕਰਤੀ ਨਾਲੇ ਹੋਰ ਕਰਤੀ, ਸਮਝਾ ਲੈ
ਉਹਨੂੰ ਸਮਝਾ ਲੈ ਨਾਲੇ ਨਾਲੇ ਮੈਂ ਉਹਦਾ ਹੋਰ ਕੁਛ ਕਰ ਦੂੰਗਾ, ਬਸ ਸਿੱਧੀ ਜੀ ਗੱਲ ਆ।
ਕਰ ਦੇਂਗਾ ਤੂੰ, ਹੱਥ ਦਾ ਲਾ ਕੇ ਦਿਖਾਈ, ਜਾ ਵਗ ਜਾ ਇੱਥੋਂ। ਨਾਲੇ ਮੈਂ ਤੈਨੂੰ ਕਹੀ ਹੈ ਨਾ, ਮੇਰੀ ਗੱਲ ਸੁਣ ਲੈ ਇਧਰ ਮੂੰਹ ਕਰਕੇ, ਜੇ ਮੈਨੂੰ ਪਤਾ ਲੱਗ ਗਿਆ ਕਿਤੇ ਹੋਰ ਥਾਂ ਤੇ ਤੂੰ ਖਰਚਿਆ ਜਾਂ ਕਿ ਹਿਸਾਬ ਲਾ ਲਈ ਮੈਂ ਤੇਰਾ ਬਣੂ ਕੀ। ਹਾਂ, ਹੁਣ ਬੋਲਣਾ ਕੁਛ ਨਹੀਂ। ਦੋਹੇ ਮਾਂ ਪੁੱਤ ਰਲ ਕੇ ਮੈਨੂੰ ਬਰਬਾਦ ਕਰਨ ਤੇ ਲੱਗੇ ਹੋਏ ਆ। ਆਪ ਤਾਂ ਇਹਨਾਂ ਨੇ ਕਰਨਾ ਕੀ ਹੈ, ਚੌਵੀ ਘੰਟੇ ਕਦੇ ਕੁੜੀ ਨੂੰ ਕੁਛ, ਕਦੇ ਇਹਨੂੰ। ਮਨਿੰਦਰ ਪੁੱਤ, ਤੂੰ ਕਿਉਂ ਮੱਥਾ ਮਾਰੀ ਜਾਂਦੀ ਐ? ਤੇਰੀ ਮਾਂ ਕਰ ਲੈਂਦੀ ਇਹ।
ਆ ਗਏ? ਚਲ ਕੋਈ ਨਾ ਚਾਚਾ ਜੀ, ਆ ਤੁਸੀਂ ਬੈਠ ਜਾਓ ਮੇਰੇ ਕੋਲ, ਨਹੀਂ ਤਾਂ ਮੈਂ ਕਰ ਲੈਣੀ ਆ।
ਹੈ?
ਤੁਸੀਂ ਕਿੱਥੇ ਗਏ ਸੀ?
ਉਹ ਮੈਂ ਤਾਂ ਨਾ ਫੱਤਾ ਦੁੱਧ ਵਾਲਾ ਨਹੀਂ, ਉਹਦਾ ਜਵਾਈ ਮੁੱਕ ਗਿਆ ਸੀ ਤੇ ਭੋਗ ਤੇ ਜਾ ਕੇ ਆਇਆਗਾ।
ਹਾਂ। ਹਾਏ ਨਾ, ਇਹ ਕੀ ਹੋ ਗਿਆ ਚਾਚਾ ਜੀ ਉਹਨੂੰ?
ਉਹ ਹੋਣਾ ਕੀ ਹੈ, ਬਸ ਪਤਾ ਹੀ ਨਹੀਂ ਲੱਗਿਆ, ਕਹਿੰਦੇ ਚੰਗਾ ਭਲਾ ਸੀ, ਵਧੀਆ ਕੰਮ ਕਰਦਾ ਸੀ, ਵਧੀਆ ਸਾਰਾ ਕੁਝ ਸੀ, ਤੇ ਮ- ਪਤਾ ਹੀ ਨਹੀਂ ਲੱਗਿਆ ਕੋਈ ਬਿਮਾਰ ਬਮੂਰ ਵੀ ਨਹੀਂ ਸੀਗਾ ਤਾਂ, ਤੇ ਸੁੱਤਾ ਪਿਆ ਰਹਿ ਗਿਆ।
ਇਹ ਤਾਂ ਬਾਹਲਾ ਮਾੜਾ ਹੋਇਆ ਚਾਚਾ।
ਤੇ ਹੋਰ ਜਵਾ ਛੋਟੇ ਛੋਟੇ ਜਵਾਕ ਹੈਗੇ, ਮੈਂ ਦੋਨੇ ਜਵਾਕ ਇੰਨੇ ਰੋਂਦੇ ਝੱਲੇ ਨੇ ਆ, ਕੁੜੀ ਆਪ ਵੀ ਵਿਚਾਰੀ ਹੈ ਇੰਨੀ ਜ਼ਿਆਦਾ ਉਹ ਸੀਗੀ।
ਉਹ ਤਾਂ ਜਵਾਕ, ਹਾਂ, ਔਖਾ ਹੀ ਹੈ ਚਾਚਾ ਜੀ।
ਤੇ ਤੂੰ ਆਹ ਸਾਰਾ ਦਿਨ ਕਿਉਂ ਕਰਦੀ ਰਹਿੰਦੀ ਹੈ ਕੰਮ ਕਰ, ਬੈਠ ਕੇ ਆਰਾਮ ਕਰ ਲਿਆ ਕਰ ਕਿਸੇ ਵੇਲੇ।
ਲਿਆ ਮੈਂ ਕੱਢਦਾ ਸਵਾ।
ਨਹੀਂ ਚਾਚੀ, ਕੋਈ ਗੱਲ ਨੀ, ਮੈਂ ਕਰੀ ਤੇ ਆਨੀ ਆ।
ਕੁਰਸੀ ਲਿਆਵਾਂ? ਕੁਰਸੀ ਲਿਆਉਣੀ ਚੱਕ ਕੇ। ਪਾਣੀ ਤੱਤਾ ਹੈਗਾ ਨਾ, ਤੇਰੇ ਪੈਰ ਪੂਰ ਟਕੋਰ ਕਰ ਦਨੀ ਆ ਮੈਂ। ਹੈਂ?
ਉਹ ਨਹੀਂ ਨਹੀਂ ਚਾਚੀ ਜੀ, ਚਾਚਾ ਤਾਂ ਮਜ਼ਾਕ।
ਨਸੀਬ ਕਰੇ, ਮੇਰੀ ਗੱਲ ਸੁਣ, ਤੂੰ ਕਿਉਂ ਸਾਰਾ ਦਿਨ ਇਹਨੂੰ ਚੋਭਾ ਮਾਰਦੀ ਰਹਿੰਦੀ ਹੈ?
ਹੂੰ।
ਹੈਂ, ਤੈਨੂੰ ਕੀ ਆਂਦੀ ਹੈ ਇਹ? ਇੱਧਰ ਇੱਧਰ ਆਈ, ਮੇਰੀ ਗੱਲ ਸੁਣ, ਇੱਥੇ ਆਈ, ਮੈਨੂੰ ਐਂ ਦੱਸ, ਤੇਰਾ ਕੁੜੀ ਨੇ ਵਿਗਾੜਿਆ ਕੀ ਹੈ?
ਮੈਂ ਤਾਂ ਆਪ ਪੁੱਛਦੀ ਆ ਵੀ ਮੈਂ ਕਿਸੇ ਦਾ ਕੀ ਵਿਗਾੜਿਆ?
ਹੂੰ। ਤੇ ਇਹਨੇ ਤੈਨੂੰ ਹੁਣ ਆਖ ਕੇ ਤਾਂ ਚੰਗੀ ਭਲੀ ਉਹ ਚ ਸਵਾਹ ਕੱਢ ਕੇ ਅਹ, ਅਹ, ਅੱਗ ਮਚਾਉਂਦੀ ਸੀ ਗੱਡੇ ਤੋੜੇ 'ਚ।
ਉਹ ਨਹੀਂ ਨਹੀਂ, ਮੈਂ ਤਾਂ ਤਾਂ ਸਵਾਹ ਕੱਢਣ ਲੱਗ ਗਈ ਸੀ, ਮੈਂ ਕਿਹਾ ਤੁਸੀਂ ਆਰਾਮ ਨਾਲ ਨਾ ਟਿਕਟ ਕਿਆਈ ਨਾਲ ਗੱਲਾਂ ਕਰ ਲਓ, ਤਾਂ ਮੈਂ ਕਿਹਾ ਚੱਲ ਕੰਮ ਤਾਂ ਮੈਂ ਆਪੇ ਕਰ ਲੂੰਗੀ। ਹੈ ਇਹਨੇ ਕਿਹੜਾ ਡੱਕਾ ਤੋੜਨਾਗਾ?
ਚੱਲ ਇਹਨੇ ਤਾਂ ਡੱਕਾ ਨਹੀਂ ਤੋੜਿਆ, ਤੇ ਤੇਰੇ ਸਪੂਤ ਨੇ ਦਸ ਹਜ਼ਾਰ ਦਾ ਹਿਸਾਬ ਕਿਤਾਬ ਦੇਤਾ ਤੈਨੂੰ?
ਦੇ ਦੂਗਾ, ਕਿਧਰੇ ਨਹੀਂ ਜਾਂਦਾ ਉਹ। ਦਸ ਹਜ਼ਾਰ ਦੇ ਹਿਸਾਬ ਦੀ ਹੋ ਗਈ ਇਹਦੀ, ਨਾ ਕਿਸੇ ਗੱਲ ਤੇ ਉਹ ਕਰੀ ਤੂੰ।
ਕਿਧਰੇ ਨਹੀਂ। ਕੀ ਕਰਦਾ ਹੁਣ ਮੈਂ ਇਹਨੂੰ, ਐ ਤਾਂ ਦੱਸ ਦੇ ਕਿ ਘਰੋਂ ਕੱਢ ਦਿਆਂ।
ਕਈ ਵਾਰੀ ਤਾਂ ਕਹਿਤਾ ਤੈਨੂੰ ਵੀ ਭਰਾ ਇਹਨੂੰ ਤੋਰ ਦੇ, ਦੇਖ ਲੈ ਕੋਈ ਮੁੰਡਾ ਮਾਂਡਾ ਪਾ ਦੇ ਇਹਦੇ ਨੱਕ 'ਚ ਨੱਥ।
ਕੋਈ ਗੱਲ ਨਹੀਂ, ਮੈਂ ਭਾਲ ਲੂੰਗਾ ਫਿਰ ਇਸ, ਠੀਕ ਹੈ ਨਾ? ਤੂੰ ਆਪਦਾ ਕੰਮ ਕਰ ਜਾ ਕੇ। ਅਸੀਂ ਚਾਚੀ ਭਤੀਜੀ ਨੇ ਗੱਲ ਕਰਨੀ ਹੈ ਕੋਈ, ਜਾ ਵਗ ਜਾ।
ਨਾ ਇਹੀ ਜੀ ਕਿਹੜੀ ਗੱਲ ਕਰਨੀ ਆ ਤੁਸੀਂ ਨੇ ਜਿਹੜੀ ਮੇਰੇ ਹੁੰਦੇ ਨਹੀਂ ਹੁੰਦੀ? ਮੈਂ ਹੀ ਸੂਲ ਲੜਾ- ਲੜਾਉਣੀ ਆ ਤੁਹਾਡੇ।
ਉਹ ਮੇਰੀ ਗੱਲ ਸੁਣ, ਕਿਉਂ ਗੱਲ ਨੂੰ ਵਧਾਈ ਜਾਨੀ ਐ ਐਵੇਂ ਪਾਣੀ ਤਰ੍ਹਾਂ, ਕਿਉਂ ਲੜਾਈ ਕਰੀ ਜਾਨੀ ਹੈਗੀ ਹੈ? ਉਹ ਮੇਰੀ ਗੱਲ ਸੁਣ, ਮੈਂ ਜਦੋਂ ਕਹਿਤਾ ਵੀ ਭਾਈ ਕੋਈ ਮੈਂ ਦੇਖ ਪਰਖ ਕੇ ਕਰ ਲੂੰਗਾ, ਇਹਨੂੰ ਤੋੜ ਦੂੰਗਾ।
ਬਸ ਹੋ ਗਿਆ ਹੁਣ ਤਾਂ ਰਿਸ਼ਤਾ, ਤੂੰ ਤਾਂ ਆਥਣ ਨੂੰ ਹੀ ਤੋਰ ਦੇਂਗਾ। ਤੈਨੂੰ ਕਿੰਨੇ ਦਿਨ ਤਾਂ ਹੋ ਗਏ ਮੈਨੂੰ ਮੱਥਾ ਮਾਰਦੀ ਨੂੰ ਵੀ ਭਾਈ ਕੁਛ ਦੇਖ ਲੈ, ਦੇਖ ਲੈ ਕੋਈ ਮੁੰਡਾ ਮਾਂਡਾ ਕਰ ਲੈ ਕਿਸੇ ਨਾਲ ਗੱਲਬਾਤ।
ਉਹ ਮੈਂ ਉੱਥੇ ਭੋਗ ਤੇ ਗਿਆ ਸੀ, ਇਹੋ ਜਿਹੀਆਂ ਗੱਲਾਂ ਕਰਦਾ ਚੰਗਾ ਲੱਗਦਾ ਭਲਾ ਦੀ ਹੈ? ਬੰਦੇ ਨੂੰ ਤੂੰ ਆਏ ਨੂੰ ਘਰੇ ਵੜਨ ਨਹੀਂ ਦਿੰਦੀ, ਪਹਿਲਾਂ ਉਹਦੇ ਗਲ 'ਚ ਪਾ ਲੈਣੀ ਐ ਸਾਫਾ।
ਨਹੀਂ ਆਹ ਸਵਾਹ ਸੁਵਾਹ ਚ ਕੱਢੀ, ਰੋਟੀ ਦੀ ਬੁਰਕੀ ਲਾ ਕੇ ਦੇ ਮੁੰਡੇ ਨੂੰ।
ਕੋਈ ਗੱਲ ਨਹੀਂ ਮੰਮੀ, ਪਹਿਲਾਂ ਉਹ ਕਰ ਦਿੰਦੀ ਆ।
ਆਹੋ ਲਾ ਦੇ ਪੁੱਤ, ਰੋਟੀ ਟੁੱਕ ਬਣਾ ਦੇ ਆਏ ਨਾ ਪੁੱਤ, ਬਾਹਲੋ ਕਮਾਈ ਕਰਕੇ ਆਇਆ ਬਾਹਰੋਂ, ਠੀਕ ਹੈ ਨਾ? ਐ ਨਾਲੇ ਘਿਓ ਘੂ ਪਾ ਕੇ ਦੇ ਦਿਆ ਕਰ ਮੁੰਡੇ ਨੂੰ, ਠੀਕ ਹੈ ਨਾ?
ਚੱਲ ਕੋਈ ਨਾ ਚਾਚਾ ਜੀ, ਤੁਸੀਂ ਚੁੱਪ ਕਰ ਜਾਓ, ਕਿਉਂ ਲੜਾਈ?
ਤੂੰ ਨਾ ਬਾਹਲਾ ਨਾ ਬੋਲਿਆ ਕਰ, ਮੈਨੂੰ ਪਤਾ ਇਹ ਤੋਂ ਕੀ ਕੰਮ ਕਰਵਾਉਣਾ ਮੈਂ ਕੀ ਨਹੀਂ ਕਰਵਾਉਣਾ ਹੈਗਾ।
ਬਾਹਲਾ ਨਾ ਬੋਲਿਆ ਕਰ,
ਸਾਰਾ ਦਿਨ ਲੱਗਿਆ ਰਹਿਣਾਗਾ।
ਤੁਹਾਨੂੰ ਕੋਈ ਕੁਛ ਕਹੇ ਨਾ।
ਚਾਚੀ, ਮੈਂ ਕਿਹਾ ਪਹਿਲਾਂ ਅੱਗ ਮਚਾ ਦੇ, ਵੀਰੇ ਨੂੰ ਨਹਾਉਣਾ ਹੋਊਗਾ ਮੈਂ ਕਿਹਾ।
ਹਾਂ ਨਹਾਉਣਾ ਤਾਂ ਉਹਨੇ ਹੈਗਾਗਾ, ਮਚਾ ਫਿਰ ਅੱਗ, ਬਣਾ ਦੀ ਉਹਦੀਆਂ ਦੋ ਰੋਟੀਆਂ ਬਣਾ ਦੀ ਚੰਗਾ।
ਮਚਾ ਦੇ ਪੁੱਤ ਅੱਗ, ਇਹਨੇ ਤਾਂ ਬਥੇਰੀ ਮਚਾ ਰੱਖੀ ਅੱਗ।
ਮੈਨੂੰ ਨਾ ਵੱਧ ਘੱਟ ਨਾ ਬੋਲਿਆ ਕਰ, ਇਹਦੇ ਸਾਹਮਣੇ ਖਾਸ ਕਰਕੇ ਨਾ ਬੋਲਿਆ ਕਰ। ਜਿਹੜਾ ਕੁਛ ਕਹਿਣਾ ਅੰਦਰ ਵੜ ਕੇ ਕਹਿ ਲਿਆ ਕਰ।
ਆ ਬੰਨੇ, ਆ ਬੰਨੇ, ਆ ਬੰਨੇ ਤੇਰੇ ਮੂਹਰੇ ਹੱਥ, ਜਾ ਵਗ ਜਾ, ਜਾਂ ਪਾਣੀ ਦੀ ਘੁੱਟ ਲਿਆ ਦੇ ਮੈਨੂੰ।
ਚੱਲ ਚਾਚੀ ਤੁਸੀਂ ਚੁੱਪ ਕਰ ਜਾਓ।
ਆ ਗਿਆ ਤੈਨੂੰ ਸਬਰ ਆ ਗਿਆ? ਜਿੰਨਾ ਚਿਰ ਉਹ ਨਹੀਂ ਮੈਨੂੰ ਬੋਲਦਾ ਉਹਨਾਂ ਚਿਰ ਤੂੰ ਕਾਹਨੂੰ ਚੁੱਪ ਕਰਦੀ ਐ? ਨਹੀਂ ਮੁਸਕੜੀਆਂ ਹੱਸਦੀਆਂ ਤੂੰ ਤਾਂ ਜਦੋਂ ਇਹ ਮੇਰੇ ਖਹਿੜੇ ਪੈਂਦਾ।
ਨਾ ਚਾਚੀ, ਸਗੋਂ ਮੈਨੂੰ ਤਾਂ ਕਲੇਸ਼ ਤੋਂ ਬੜਾ ਡਰ ਲੱਗਦਾ, ਸਗੋਂ ਤੁਸੀਂ ਲੜਿਆ ਨਾ ਕਰੋ ਚਾਚੀ।
ਹਾਂ ਹੁਣ ਕਹਿਨੀ ਆ ਕਿ ਮੈਂ ਤੇਰੇ ਗਲ ਪੈ ਗਈ ਨਾ ਤਾਂ ਤੈਨੂੰ ਪਹਿਲਾਂ ਕਾਹਨੂੰ ਦੀਂਦਾ ਸੀ?
ਉਹ ਭਗਵਾਨ ਨੇ, ਮੇਰੀ ਗੱਲ ਸੁਣ, ਉਹ ਸਿਆਣੀ ਬਣ, ਮੇਰੀ ਗੱਲ ਸੁਣ, ਬਾਹਰੋਂ ਆਇਆ ਮੈਂ, ਠੰਡ ਦਾ ਟਾਈਮ ਆ, ਸਿਰ ਦੁਖੀ ਜਾਂਦਾ, ਚਾਹ ਦੀ ਘੁੱਟ ਪਿਆ, ਮੈਂ ਖੇਤ ਜਾਣਾਗਾ।
ਕਰ ਦੂਗੀ ਆਪੇ ਚਾਹ, ਮੈਨੂੰ ਕੀ ਸੁੱਖ ਕੇ ਦਿੱਤਾ ਹੋਇਆ ਵੀ ਤੈਨੂੰ ਚਾਹਾਂ ਕਦੇ ਰੋਟੀਆਂ ਦਿੰਦੀ ਫਿਰਾਂ।
ਚਾਚਾ ਤੁਸੀਂ ਕਾਹ ਤੋਂ ਬੋਲਦੇ ਹੁੰਦੇ ਹੋ ਚਾਚੀ ਨਾਲ, ਜੇ ਤੁਹਾਨੂੰ ਪਤਾ ਉਹਨਾਂ ਦੇ ਸੁਭਾਅ ਦਾ?
ਲੈ ਪੁੱਤ, ਮੈਂ ਬੋਲਿਆ ਕੀ ਸੀ, ਤੂੰ ਆਪ ਦੱਸ ਕਾ, ਤੇਰੇ ਸਾਹਮਣੇ ਕੋਈ ਗੱਲ ਹੋਈ ਆ ਹੁਣ?
ਤੁਸੀਂ ਨਾ ਤੁਸੀਂ ਮੇਰਾ ਪੱਖ ਜਾਂ ਨਾ ਲਿਆ ਕਰੋ, ਤੁਹਾਨੂੰ ਪਤਾ ਉਹ।
ਨਹੀਂ ਮੈਥੋਂ ਮੈਨੂੰ ਨਾ ਮੇਰੀ ਗੱਲ ਸੁਣ, ਸੱਚੀ ਗੱਲ ਕਹੇ ਬਿਨਾਂ ਮੈਥੋਂ ਰਿਹਾ ਨਹੀਂ ਆਉਂਦਾ ਹੈ। ਤੂੰ ਇਹ ਦੇਖ ਲੈ ਵੀ ਇੱਕ ਗੱਲ ਦੀ ਅਠਾਰਾਂ ਬਣਾਉਂਦੀ ਹੈ, ਪਤਾ ਨਹੀਂ ਉਹ ਕਿਹੜੀ ਘੜੀ ਸੀ ਜਦੋਂ ਮੈਂ ਇਹਦੇ ਵੱਸ ਪੈ ਗਿਆ।
ਚਲ ਕੋਈ ਗੱਲ ਨਹੀਂ ਚਾਚਾ ਜੀ, ਹੁਣ ਤਾਂ ਜਿਹੜਾ ਕੁਛ ਹੋਣਾ ਸੀ ਹੋ ਗਿਆ। ਹੁਣ ਸਗੋਂ ਚਾਰ ਘਰਾਂ ਨੂੰ ਹੋਰ ਜਲੂਸ ਦਿਸਦਾ, ਰੋਜ਼ ਦਾ ਕੰਜਰ ਕਲੇਸ਼ ਮਾੜਾ ਹੁੰਦਾ, ਕਿਸੇ ਆਪ ਦੇ ਤੇ ਹੀ ਪੈ ਜਾਊਗਾ।
ਇਹ ਕਲੇਸ਼ ਇੱਕ ਨਾ ਇੱਕ ਦਿਨ ਲੈ ਕੇ ਬੈਠੂ, ਤੂੰ ਐਂ ਦੇਖ ਲਈ, ਇਹ ਕਲੇਸ਼ ਇੱਕ ਨਾ ਇੱਕ ਦਿਨ ਆਪਾਂ ਨੂੰ ਲੈ ਕੇ ਬੈਠੂ ਕਿਸੇ ਨਾ ਕਿਸੇ ਨੂੰ।
ਚਾਚਾ ਜੀ ਫਿਰ ਤਾਂ ਹੀ ਤੁਹਾਨੂੰ ਕਹਿਣੀ ਆ ਨਾ ਵੀ ਜੇ ਚਾਚੀ ਬੋਲਦੀ ਹੁੰਦੀ ਤੁਸੀਂ ਚੁੱਪ ਕਰ ਜਾਇਆ ਕਰੋ।
ਚੁੱਪ ਹੀ ਕਰੂੰਗਾ ਪੁੱਤ ਮੈਂ ਤਾਂ ਬਸ। ਹੁਣ ਮੇਰੀ ਗੱਲ ਸੁਣ
ਹਾਂਜੀ ਚਾਚਾ ਜੀ,
ਪੁੱਤ, ਮੈਂ ਤਾਂ ਤੇਰੇ ਨਾਲ ਇੱਕ ਗੱਲ ਐਂ ਕਰਦਾ ਸੀ
ਦੱਸੋ ਚਾਚਾ ਜੀ।
ਵੀ ਬਸ ਬਹੁਤ ਆ ਜਿੰਨਾ ਤੂੰ ਪੜ੍ਹ ਲਈ, ਤੇ ਸੱਚੀ ਗੱਲ ਆ ਵੀ ਮੈਂ ਤੈਨੂੰ ਤੇਰੇ ਘਰੇ ਤੋਰ ਹੀ ਦੇਵਾਂ। ਸੱਚੀ ਰੋਜ਼-ਰੋਜ਼ ਦਾ ਇਹ ਕੁੱਤ ਕਲੇਸ਼ ਮੈਨੂੰ ਚੰਗਾ ਨਹੀਂ ਲੱਗਦਾ।
ਚਾਚਾ ਜੀ ਜਿਵੇਂ ਤੁਸੀਂ ਕਹੋਗੇ ਨਾ, ਮੈਂ ਤੁਹਾਡੀ ਹਾਂ ਵਿੱਚ ਹਾਂ ਹੀ ਭਰੂੰਗੀ, ਕਦੇ ਨਾ ਨਹੀਂ ਕਰਦੀ। ਤੁਸੀਂ ਕਿਹੜਾ ਮੇਰਾ ਕਦੇ ਮਾੜਾ ਕੀਤਾ ਜਾਂ ਕਰੋਗੇ ਅੱਗੇ? ਜਿਵੇਂ ਤੁਸੀਂ ਕਰੋਗੇ ਨਾ ਬਸ ਠੀਕ ਹੈ ਚਾਚਾ ਜੀ।
ਬਸ ਪੁੱਤ, ਮੈਂ ਤੈਨੂੰ ਦੁਖੀ ਨਹੀਂ ਦੇਖਣਾ ਚਾਹੁੰਦਾ, ਤੇ ਨਾ ਹੀ ਮੈਂ ਐਂ ਚਾਹੁੰਦਾਗਾ ਵੀ ਕਿਸੇ ਕਰਕੇ ਤੇਰਾ ਨੁਕਸਾਨ ਹੋ ਜੇ। ਜਿਹੜੇ ਹਿਸਾਬ ਨਾਲ ਇਹ ਸਾਰਾ ਦਿਨ ਕਰਦੇ ਰਹਿੰਦੇ ਦੋਹੇ ਮਾਂ ਪੁੱਤ ਨਾ, ਤੇ ਜੇ ਮੈਂ ਘਰੇ ਨਾ ਨਾ ਹੋਵਾਂ ਤੈਨੂੰ ਤਾਂ ਦੋ ਦਿਨ ਘਰੇ ਨਾ ਰਹਿਣ ਦੇਣੇ ਹੈ।
ਉਹ ਤਾਂ ਚਾਚਾ ਜੀ ਪਤਾ ਹੀ ਆ, ਬਸ ਹੁਣ ਕੀ ਬੋਲੀਏ ਜਦੋਂ ਬੱਸ ਪੈ ਗਈ ਇਹਨਾਂ ਦੇ।
ਚੱਲ ਕੋਈ ਨਹੀਂ ਪੁੱਤ, ਤੂੰ ਕਿਸੇ ਗੱਲ ਦੀ ਟੈਨਸ਼ਨ ਨਾ ਲਿਆ ਕਰ ਐਵੇਂ, ਠੀਕ ਹੈ ਨਾ? ਜਿੰਨਾ ਟਾਈਮ ਤੇਰਾ ਚਾਚਾ ਹੈਗਾ ਨਾ, ਤੇਰਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਲੱਗੀ ਸਮਝ? ਨਾਲੇ ਮੇਰੀ ਮੇਰੀ ਗੱਲ ਸੁਣ, ਇੱਥੇ ਬੈਠ, ਮੇਰੀ ਗੱਲ ਸੁਣ।
ਚਾਚਾ ਜੀ। ਹਾਂਜੀ ਚਾਚਾ ਜੀ।
ਕਦੇ ਵੀ ਆਪਣੇ ਆਪ ਨੂੰ ਛੋਟਾ ਨਹੀਂ ਸਮਝੀਦਾ ਹੁੰਦਾ, ਲੱਗੀ ਸਮਝ?
ਹਾਂਜੀ ਚਾਚਾ ਜੀ।
ਜੇ ਅੱਜ ਸਾਡੇ ਤੇ ਮਾੜੇ ਦਿਨ ਆ ਨਾ, ਤਾਂ ਇਹ ਸਦਾ ਨਹੀਂ ਰਹਿੰਦੇ ਹੁੰਦੇ, ਇੱਕ ਨਾ ਇੱਕ ਦਿਨ ਆਪਣੇ ਤੇ ਚੰਗੇ ਦਿਨ ਆ ਜਾਂਦੇ ਨੇ, ਤੇ ਮਾੜੇ ਦਿਨ ਚੰਗੇ ਦਿਨਾਂ ਦੀ ਨਿਸ਼ਾਨੀ ਹੁੰਦੇ ਆ।
ਹਾਂਜੀ ਚਾਚਾ ਜੀ, ਜਮਾਂ ਸਹੀ ਕਿਹਾ ਤੁਸੀਂ।
ਹਾਂ, ਤੇ ਬਸ ਹੁਣ ਤੂੰ ਇਹੀ ਸੋਚਿਆ ਕਰ ਵੀ ਅੱਜ ਮੇਰੇ ਤੇ ਮਾੜੇ ਦਿਨ ਚੱਲ ਰਹੇ ਆ ਨਾ, ਤਾਂ ਕੱਲ ਵਾਲਾ ਜਿਹੜਾ ਆਉਣ ਵਾਲਾ ਟਾਈਮ ਆ ਉਹ ਬਹੁਤ ਸੋਹਣਾ ਆਉਣ ਵਾਲਾ, ਠੀਕ ਹੈ ਨਾ? ਬਸ ਇਸੇ ਆਸ ਤੇ ਜ਼ਿੰਦਗੀ ਜਿਉਇਆ ਕਰ ਪੁੱਤ।
ਠੀਕ ਹੈ ਚਾਚਾ ਜੀ।
ਨੀ ਲਾ ਦੇ ਦੋ ਬੁਰਕੀਆਂ ਰੋਟੀ ਦੀਆਂ।
ਮੈਂ ਚਾਚਾ ਜੀ ਰੋਟੀ ਲਾਦਾ ਨਾ, ਮਾੜੀ ਜਿਹੀ ਅੱਗ ਬੁਝਾ ਦੋਗੇ ਚਾਚਾ ਜੀ?
ਕੋਈ ਨਹੀਂ ਪੁੱਤ। ਹਾਂ ਹਾਂ ਪੁੱਤ, ਚੱਲ।
ਮੇਰੀ ਗੱਲ ਸੁਣਿਓ, ਕਿੱਥੇ ਜਾਂਦੇ ਹੋ?
ਜਾਂਦਾ ਜੀ ਕਿਤੇ, ਦੱਸੋ।
ਉਹ ਨਾ ਮੰਮੀ ਦਾ ਫੋਨ ਆਇਆ ਸੀਗਾ, ਮੰਮੀ ਆਏ ਕਹਿੰਦੀ ਸੀ ਦੋ ਦਿਨ ਲਾ ਜਾਓ ਮੇਰੇ ਕੋਲ, ਮੇਰੇ ਪੇਕੇ ਚੱਲੀਏ।
ਕਿਉਂ ਤੁਹਾਨੂੰ ਫੋਨ ਕਰ ਰਿਹਾ? ਤੁਸੀਂ ਜਾਓ, ਮੈਂ ਕੀ ਕਰੂੰਗਾ?
ਤੇ ਲੈ ਜੇ ਤੁਹਾਨੂੰ ਫੋਨ ਨਹੀਂ ਕੀਤਾ ਤਾਂ ਇਹਦਾ ਮਤਲਬ ਐਂ ਥੋੜੀ ਕਿ ਤੁਸੀਂ ਜਾਓਗੇ ਨਹੀਂ।
ਇਹ ਰੋਬ ਆ ਤੇਰਾ।
ਰੋਬ ਨਹੀਂ ਯਾਰ, ਮੰਮੀ ਨੇ ਕਿਹਾ, ਫਿਰ ਵੀ ਤੁਸੀਂ ਉਸ ਘਰ ਦੇ ਜਵਾਈ ਹੋ, ਤੁਹਾਡਾ ਵੀ ਹੱਕ ਆ ਜਾਣ ਦਾ ਮੇਰੇ ਨਾਲ।
ਫਿਰ ਜ- ਹਾਂ ਮੈਂ ਮੰਨਿਆ ਜਵਾਈ ਆ, ਪਰ ਉਹਨਾਂ ਨੂੰ ਵੀ ਹੱਕ ਬਣਦਾ ਕਿ ਮੈਨੂੰ ਫੋਨ ਕਰ ਸਕਦੇ ਨੇ।
ਲੈ ਹੁਣ ਅੱਡੋ ਅੱਡ ਥੋੜੀ ਫੋਨ ਕਰਨਗੇ, ਤੁਹਾਨੂੰ ਕਰਤਾ ਮੈਨੂੰ ਕਰਤਾ ਇੱਕ ਗੱਲ ਹੀ ਆ।
ਅੱਛਾ ਜੀ, ਬੜੀ ਸਿਆਣੀ ਹੋ ਗਈ।
ਹਾਂਜੀ।
ਮੈਂ ਨਹੀਂ ਜਾਂਦਾਗਾ, ਤੈਨੂੰ ਪਤਾ ਹਲੇ ਕੰਮ ਪਏ ਨੇ, ਅੱਜ ਉਹਨਾਂ ਤੱਕ ਕੰਮ ਨਹੀਂ ਨਿਬੜਦਾ ਉਹਨਾਂ ਤੱਕ ਕਿਤੇ ਨਹੀਂ ਜਾ ਸਕਦਾ ਹਲੇ।
ਲੈ ਕੰਮ ਕੁੰਮ ਨਹੀਂ ਨਿਬੜਦੇ ਤੁਹਾਡੇ।
ਕਿਉਂ
ਕਿਉਂ ਕੀ ਕਦੇ ਕਿਹਾ ਵੀ ਮੈਂ ਅੱਜ ਵਿਹਲਾ ਹਰਪ੍ਰੀਤ ਅੱਜ ਆਪਾਂ ਚੱਲੇ ਆਉਂਦੇ ਆ ਕਿਸੇ ਪਾਸੇ?
ਯਾਰ ਕੰਮ ਹੀ ਇੰਨੇ ਨੇ, ਜੇ ਕੰਮਾਂ ਚੋਂ ਵਿਹਲੇ ਮੈਨੂੰ ਤਾਂ ਹੀ ਜਾਊਂ ਕਿਤੇ।
ਉਹੀ ਤਾਂ ਮੈਂ ਕਹੀ ਨੇ ਕੰਮ 'ਚ ਵਿਹਲ ਨਹੀਂ ਮਿਲਦੀ, ਉਹ ਲਾਡਲਾ ਬਿਠਾ ਰੱਖਿਆ, ਉਹਨੂੰ ਕਹਿ ਦੋ ਉਹ ਕਰ ਲੂ ਕੰਮ ਕਰ, ਆਪਾਂ ਚੱਲੇ ਆਉਂਦੇ ਆ।
ਅੱਛਾ ਜੇ ਮੈਂ ਵਗ ਗਿਆ ਫਿਰ ਫਿਰ ਪਿੱਛੋਂ ਕੌਣ ਸੰਭਾਲੂਗਾ?
ਤੇ ਲਾਡੀ ਹੈਗਾ ਸਾਂਭਣ ਨੂੰ,
ਯਾਰ ਉਹ ਪੜ੍ਹਾਈ ਵੀ ਕਰਨੀ ਉਹਨੇ, ਪੜ੍ਹਾਈ ਕੌਣ ਕਰੂਗਾ?
ਸਾਰਾ ਦਿਨ ਪੜ੍ਹਾਈ 'ਚ ਹੀ ਬੜਿਆ ਰਹਿੰਦਾ ਉਹ ਤਾਂ, ਉਹਨੂੰ ਆਏ ਤਾਂ ਹੈ ਨਹੀਂ ਕੰਮ ਕਰ ਦੇਖ ਲਾ ਕੋਈ।
ਉਹਨੂੰ ਪੜ੍ਹ ਲੈਣੇ, ਠੀਕ ਹੈ ਨਾ? ਜੇ ਪੜ੍ਹ ਗਏ ਨਾ ਆਪਣੇ ਸਾਰੇ ਘਰ ਦੀ ਕਿਸਮਤ ਬਦਲ ਜੂ, ਜ਼ਿੰਦਗੀ ਬਦਲ ਜੂ।
ਤੁਸੀਂ ਲੱਗੇ ਰਹੋ ਨੌਕਰਾਂ ਵਾਂਗੂ ਕੰਮ ਕਰਨ ਅੱਗੇ ਪਿੱਛੇ ਇਹਨਾਂ ਦੇ।
ਯਾਰ ਵੱਡਾ ਭਾਈ ਆ, ਠੀਕ ਹੈ, ਇੰਨਾ ਕੁ ਤਾਂ ਮੇਰਾ ਫਰਜ਼ ਬਣਦਾ ਕਿ ਉਹਦੇ ਮੈਂ ਸੁਪਨੇ ਪੂਰੇ ਕਰਾਂ। ਫਿਰ ਕੀ ਹੋਇਆ ਜੇ ਬਾਪ ਨਹੀਂ ਸਿਰ ਤੇਗਾ, ਮੇਰਾ ਫਰਜ਼ ਤਾਂ ਬਣਦਾ ਨਾ ਵੱਡੇ ਭਾਈ ਹੋਣ ਦੇ ਨਾਤੇ ਕਿ ਮੈਂ ਉਹਦੇ ਸੁਪਨੇ ਪੂਰੇ ਕਰਾਂ।
ਕਰੀ ਤਾਂ ਜਾਂਦੇ, ਫਿਰ ਉਹ ਵੀ ਸੋਚੇ ਨਾ ਵੀ ਮੈਂ ਵੀ ਕੰਮ ਕਰਾਵਾਂ ਮੇਰੇ ਭਾਈ ਨਾਲ, ਸਾਰਾ ਦਿਨ ਲੱਗਿਆ ਰਹਿੰਦਾ ਕੱਲਾ।
ਫਿਰ ਕੀ ਹੋਇਆ ਜੇ ਮੈਂ ਕਰ ਲੂੰਗਾ, ਉਹ ਪੜ੍ਹ ਵੀ ਤਾਂ ਰਿਹਾ।
ਚੰਗਾ ਪੜ੍ਹਾਈ ਜਾਓ ਉਹਨੂੰ, ਕੋਈ ਕੰਮ ਤੇ ਨਾ ਲਾਈਓ।
ਯਾਰ ਕੋਈ ਨਾ, ਪੜ੍ਹ ਲੈਣੇ ਪਹਿਲਾਂ, ਠੀਕ ਹੈ?
ਮੇਰੇ ਤੋਂ ਨਾ ਬਹਿਸ ਨਹੀਂ ਹੁੰਦੀ, ਮੰਮੀ ਦਾ ਫੋਨ ਆਇਆ ਤੇ ਆਪਾਂ ਚੱਲ ਕੇ ਆਉਣਾ ਅੱਜ, ਮੈਂ ਇਹ ਗੱਲ ਕਹਿੰਦੀ ਆ ਤੁਹਾਨੂੰ।
ਮੈਂ ਨਹੀਂ ਜਾ ਸਕਦਾ, ਮੈਨੂੰ ਹਲੇ ਕੰਮ ਨੇ, ਠੀਕ ਹੈ ਨਾ?
ਤੁਸੀਂ ਕਿਉਂ ਨਹੀਂ ਜਾ ਸਕਦੇ?
ਮੈਂ ਪਹਿਲਾਂ ਕੰਮ ਨਿਬੇੜਨਾ, ਫਿਰ ਦੇਖਦਾ ਕੀ ਬਣਦਾ ਵਾ।
ਮੈਂ ਵੀ ਨਹੀਂ ਜਾਂਦੀ ਫਿਰ ਤੁਹਾਡੇ ਤੋਂ ਬਿਨਾਂ।
ਆਹ ਕੀ ਗੱਲ ਹੋਈ? ਤੂੰ ਚੱਲ ਜਾ, ਐਂ ਕਰ, ਤੂੰ ਉੱਥੇ ਵਗ ਜਾ, ਮੈਂ ਤੈਨੂੰ ਬਾਅਦ ਚ ਲੈਣ ਆ ਜਾਊਂਗਾ, ਇਹ ਵੀ ਠੀਕ ਹੈ।
ਨਾ ਫਿਰ ਕੀ ਲੈਣਾ ਆਉਂਗੀ, ਜਿਵੇਂ ਜਾਊਂਗੀ ਉਵੇਂ ਮੈਂ ਆ ਵੀ ਜਾਊਂਗੀ।
ਅੱਛਾ ਵੀ ਮੇ- ਮੇਰਾ ਜਾਣਾ ਉੱਥੇ ਜ਼ਰੂਰੀ ਆ।
ਹਾਂਜੀ, ਜਦੋਂ ਮੰਮੀ ਨੇ ਕਿਹਾ ਨਾ ਤਾਂ ਚੱਲਣਾ ਜ਼ਰੂਰੀ ਹੈ ਤੁਹਾਡਾ।
ਓਏ ਹਰਪ੍ਰੀਤ ਜਿੱਦ ਨਾ ਕਰਿਆ ਕਰ, ਠੀਕ ਆ? ਤੂੰ ਹਰ ਇੱਕ ਗੱਲ ਦੀ ਜਿੱਦ ਕਰਦੀ ਹੈ।
ਆਹੋ ਜਿੱਦ ਮੈਂ ਕਰਦੀ ਆ, ਤੁਸੀਂ ਨਾ ਕਰੋ ਨਾ ਜਿੱਦ, ਮੇਰੀ ਗੱਲ ਮੰਨ ਲਓ ਫਿਰ ਚੱਲ ਪੋ ਮੇਰੇ ਨਾਲ।
ਚੱਲ ਠੀਕ ਹੈ ਯਾਰ, ਦੇਖ ਲੈਂਦਾ। ਤੂੰ ਆ ਕੰਮ ਜੇ ਨਿਬੇੜ ਲਾ, ਮੈਂ ਵੀ ਕੰਮ ਜੇ ਨਿਬੇੜ ਲਾਂ।
ਮੇਰੀ ਗੱਲ ਸੁਣੋ, ਦੇਖਣਾ ਨਹੀਂ, ਜਲਦੀ ਆ ਜਿਓ ਤੇ ਆਪਾਂ ਚੱਲਣਾ ਹੈ।
ਆਓ ਪਹਿਲਾਂ ਮੈਂ ਕੰਮ ਜੇ ਨਿਬੇੜਨਾ, ਫਿਰ ਦੇਖਦਾ ਕੀ ਬਣਦਾ, ਠੀਕ ਆ? ਮੈਂ ਨਾਲ ਜਾਇਆ ਵਾਂ।
ਚੰਗਾ ਜਾਇਓ। ਹੁਣ ਤਾਂ ਮੇਰੀ ਗੱਲ ਟਾਲਤੀ, ਕੋਈ ਨਾ ਕਿੰਨਾ ਕੁ ਟਾਈਮ ਮੇਰੀ ਗੱਲ ਟਾਲੋਗੇ? ਜਾਊਂਗੀ ਤਾਂ ਤੁਹਾਡੇ ਨਾਲ ਹੀ ਤੇ ਤੁਹਾਨੂੰ ਲੈ ਕੇ ਵੀ ਜਾਊਂਗੀ, ਦੇਖਦੇ ਹਾਂ ਕਿਵੇਂ ਨਹੀਂ ਜਾਂਦੇ ਮੇਰੇ ਨਾਲ।
ਕੀ ਹੋ ਗਿਆ? ਕਾਹਤੋਂ ਬੁੜਬੁੜ ਜੀ ਕਰੀ ਜਾਨੀ ਐ?
ਹੋਣਾ ਕੀ ਆ ਮੰਮੀ, ਮੰਮੀ ਦਾ ਫੋਨ ਆਇਆ ਸੀਗਾ, ਉਹਨਾਂ ਨੇ ਬੁਲਾਇਆ, ਉੱਥੇ ਜਾਣਾ, ਤੇ ਇਹਨਾਂ ਨੂੰ ਟਾਈਮ ਹੀ ਨਹੀਂ ਹੈਗਾ ਮੇਰੇ ਨਾਲ ਜਾਣ ਦਾ।
ਇਹਨੂੰ ਟਾਈਮ ਨਹੀਂ ਹੈਗਾ? ਕੋਈ ਨਹੀਂ ਬਿੱਲੇ, ਤੂੰ ਵੀ ਮਾੜਾ ਜਿਹਾ ਘੜੀ ਕਨੀ ਦੇਖਿਆ ਕਰ, ਤੂੰ ਵੀ ਟਾਈਮ ਦੇਖ।
ਕੀ ਟਾਈਮ ਵੇਖਾਂ ਹੁਣ, ਤੁਸੀਂ ਦੱਸ ਦਿਓ।
ਟਾਈਮ ਦੇਖ ਤੂੰ, ਨਾ ਕੋਈ ਰੋਟੀ ਨਾ ਕੋਈ ਚਾਹ, ਤੜਕੇ ਦੀ ਨੇ ਆਹ ਟਾਈਮ ਲਿਆ ਤਾ। ਤੈਨੂੰ ਆਏ ਚਾਹੀਦਾ ਵੀ ਉਹ ਦਵਾਈ ਬੂਟੀ ਲੈਂਦੀ ਹੈ ਕੋਈ, ਟਾਈਮ ਸਿਰ ਦੋ ਰੋਟੀਆਂ ਲਾ ਕੇ ਫੜਾਵਾਂ ਉਹਨੂੰ।
ਮੰਮੀ, ਤੁਹਾਨੂੰ ਤਾਂ ਐਂ ਰਹਿੰਦਾ ਵੀ ਮੈਂ ਤਾਂ ਤੁਹਾਡੇ ਅੱਗੇ ਪਿੱਛੇ ਘੁੰਮਦੀ ਰਵਾਂ, ਕੰਮ ਕਰੀ ਤੇ ਜਾਨੀ ਆ, ਹੁਣ ਹੋਰ ਕੀ ਕਰਾਂ ਮੈਂ, ਦੱਸ ਦੋ।
ਤੇ ਰੋਟੀ ਪਾਣੀ ਤਾਂ ਆਪਦੇ ਟਾਈਮ ਨਾਲ ਬਣਾ ਲਿਆ ਕਰ।
ਤੂੰ ਦੋ ਰੋਟੀਆਂ ਖਾਣੀਆਂ ਮੰਮੀ, ਆਪਦੀ ਬਣਾ ਕੇ ਖਾ ਵੀ ਸਕਦੇ, ਜਦੋਂ ਪਤਾ ਵੀ ਦਵਾਈ ਲੈਣੀ ਹੈ ਟਾਈਮ ਨਾਲ।
ਕਿਉਂ, ਮੈਂ ਇੱਥੇ ਤੇਰੀ ਸ਼ਕਲ ਦੇਖਣ ਵਾਸਤੇ ਲਿਆਂਦੀ ਹੈ ਤੈਨੂੰ?
ਫਿਰ ਪਸ਼ੂਆਂ ਦਾ ਕੰਮ ਕਰ ਲਿਆ ਕਰੋ।
ਮੈਥੋਂ ਤਾਂ ਨਹੀਂ ਹੁੰਦਾ ਪਸ਼ੂਆਂ ਦਾ।
ਬਸ ਫਿਰ ਰੋਟੀ ਜਦੋਂ ਮੈਂ ਵਿਹਲੀ ਹੋਇਆ ਕਰੂੰ, ਉਹਦੇ ਬਣਾ ਬਣਾ ਕੇ ਦਿਆ ਕਰੂੰਗੀ।
ਹਾਂ, ਜਿਹੜੀ ਇਹ ਜ਼ਬਾਨ ਚਲਾਉਣੀ ਇਹਦੇ ਨਾਲ ਹੱਥ ਚਲਾ ਲਾ, ਦਵਾ ਦਵਾ ਕੰਮ ਕਰ ਲਾ।
ਕੋਈ ਨਾ, ਮੈਂ ਆਪੇ ਕਰ ਲੂੰ, ਮੈਂ ਹੀ ਕਰਨੇ ਆ ਕੰਮ, ਮੈਨੂੰ ਪਤਾ ਹੈ ਮੇਰੇ ਕੰਮ।
ਹਾਂ, ਫਿਰ ਤੈਨੂੰ ਆਏ ਨਹੀਂ ਪਤਾ ਨਾ ਵੀ ਟਾਈਮ ਸਿਰ ਕੋਈ ਰੋਟੀ ਪਾਣੀ ਬਣਾਵਾਂ, ਟਾਈਮ ਸਿਰ ਚਾਹ ਪਾਣੀ ਬਣਾ ਕੇ ਦੇਵਾਂ। ਲੋਕਾਂ ਨੇ ਤਾਂ ਚਾਹਾਂ ਪੀ ਲਈਆਂ, ਤੂੰ ਹਜੇ ਰੋਟੀਆਂ ਵੀ ਨਹੀਂ ਪਕਾਈਆਂ।
ਉਹ ਦੇ ਦਾ ਨਹੀਂ ਹੈ ਮੰਮੀ, ਕਿਉਂ ਸਿਰ ਦੁਖਣ ਲਾਇਆ?
ਤੇਰਾ ਲਾਇਆ ਮੇਮ ਦਾ ਸਿਰ ਦੁਖਣ।
ਉਹ ਬੋਲੀ ਜਾਂਦੇ ਨੇ ਗੱਲ ਗੱਲ ਤੇ।
ਬੋਲਾਂ ਨਾ ਗੱਲ ਗੱਲ ਤੇ, ਤੂੰ ਜਦੋਂ ਬੁਲਾਉਣੀ ਐ ਮੈਂ ਫੇਰ ਬੋਲਦੀ ਐ।
ਨਾ ਮੈਂ ਕੀ ਬੁਲਾਇਆ ਹੁਣ? ਸਾਡੇ ਦੋਨਾਂ ਦੀ ਗੱਲ ਸੀ, ਤੁਸੀਂ ਵਿੱਚ ਆ ਕੇ ਉਹੀ ਹਿੱਸਾ ਪੱਤੀ ਲਈ ਜਾਂਦੇ ਹੋ।
ਕੀ ਗੱਲ ਹਿੱਸਾ ਲਵਾਂ ਨਾ? ਮੇਰਾ ਘਰ ਐ, ਮੈਂ ਨਾ ਹਿੱਸਾ ਲਊ, ਹੋਰ ਹਿੱਸਾ ਤੇਰੀ ਮਾਂ ਲਊਗੀ ਆ ਕੇ ਇੱਥੇ।
ਫਾਲਤੂ ਬੋਲਣ ਦੀ ਲੋੜ ਨਹੀਂ ਮੰਮੀ, ਮੇਰੀ ਮੰਮੀ ਨੂੰ ਕਹਿਣ ਦੀ ਕੋਈ ਲੋੜ ਨਹੀਂ, ਸਮਝ ਗਏ ਨਾ ਤੁਸੀਂ?
ਆ ਨਾ ਉਂਗਲ ਜੀ ਮੈਨੂੰ ਨਾ ਦਿਖਾਇਆ ਕਰ, ਤੂੰ ਵੀ ਸਮਝ ਲੈ ਗੱਲ ਨੂੰ। ਉਂਗਲ ਦਿਖਾਉਣੀ ਹੈ, ਕੀ ਗੱਲ, ਤੂੰ ਮੇਰੀ ਸਰੀਕਣੀ ਐ।
ਨਾ ਤੁਹਾਡਾ ਕੀ ਮਤਲਬ ਹੈ ਮੇਰੀ ਮੰਮੀ ਨੂੰ ਵਿੱਚ ਲਿਆਉਣ ਦਾ? ਉਹਨਾਂ ਨੇ ਤੁਹਾਨੂੰ ਕੀ ਕਹਿਤਾ?
ਫਿਰ ਜੇ ਹੀ ਤੇਰੀ ਮਾਂ ਨੇ ਮੱਤ ਦਿੱਤੀ ਐ, ਮੈਂ ਤਾਂ ਤੈਨੂੰ ਸੱਚੀ ਗੱਲ ਕਹਿਣੀ, ਸੱਚੀ ਗੱਲ ਲੱਗੀ ਤੈਨੂੰ ਕੌੜੀ ਲੱਗਦੀ।
ਮੇਰੀ ਮਾਂ ਨੇ ਤਾਂ ਮਤ ਮੈਨੂੰ ਸਹੀ ਸਿਖਾਈ ਹੈ, ਤੁਹਾਡੇ ਵਾਂਗੂ ਥੋੜੀ ਸਾਰਾ ਦਿਨ ਬੋਲੀ ਜਾਣਾ।
ਹਾਂ, ਸਹੀ ਸਿਖਾਈ ਐ। ਫਿਰ ਨਹੀਂ ਜਵਾਕ ਦਾ ਟਾਈਮ, ਤੂੰ ਕਿਉਂ ਉਹਨੂੰ ਅਹ, ਹੱਥ ਨੇ ਤੜਕੇ ਤੁੰਦੀ, ਚੱਲ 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 ਰੋਜ਼ ਕੇ ਬਾਹਾਂ ਆਕੜੀਆਂ ਉੱਥੇ ਜਾਣ ਬਿਨਾ।
ਰੋਜ਼ ਕਦੋਂ ਗਈ ਆ? ਤੁਹਾਡੇ ਕੰਮ ਤੋਂ ਵਿਹਲ ਮਿਲੇ ਤਾਂ ਹੀ ਜਾਵਾਂ।
ਕੰਮ ਤੂੰ ਕਾਹਾਂ ਨੂੰ ਕੰਮ ਕਰਕੇ ਤਾਂ ਮੈਂ ਕਹਿੰਦੀ ਆ ਲੱਲੇ ਲਿਆ ਤੇ ਨਾ ਕਮਾਈਆਂ ਕਰ ਕਰ।
ਆਹੋ, ਅੱਗੇ ਤਾਂ ਤੁਸੀਂ ਕਰਦੇ ਹੋ। ਮੰਮੀ, ਬਾਹਲਾ ਬੋਲਣ ਦੀ ਲੋੜ ਨਹੀਂ, ਕਦੇ ਐ ਨਾ ਹੋਵੇ ਮੈਂ ਲਿਹਾਜ਼ ਭੁੱਲ ਜਾ, ਫੇਰ ਨਾ ਕਹੀਓ ਵੱਡੇ ਛੋਟੇ ਤੇ ਕੋਈ ਲਿਹਾਜ਼ ਹੀ ਨਹੀਂ ਕਰਦੀ।
ਕਿਉਂ ਲਿਹਾਜ਼ ਭੁੱਲਣ ਨੂੰ ਤੂੰ ਕੀ ਕਰ ਦੇਂਗੀ ਮੇਰਾ?
ਮੈਂ ਤਾਂ ਕੁਝ ਨਹੀਂ ਕਰਦੀ, ਪਾਸੇ ਹਟੋ।
ਲਿਹਾਜ਼ ਭੁੱਲ ਜਾ, ਲੁਤਰ ਲੁਤਰ ਜਵਾਨ ਚੱਲਦੀ ਐ ਇਹਦੀ। ਹੋਰ ਤਾਂ ਇਹਨੂੰ ਕੋਈ ਕੰਮ ਨਹੀਂ ਕੱਲਾ ਬੋਲਣ ਤੋਂ ਬਿਨਾ। ਇੱਕ ਬਸ ਐ ਕੈਂਚੀ ਵਾਂਗੂ ਜੀਭ ਮਾਰਨੀ ਆਉਂਦੀ ਐ। ਕੰਮ ਕਰ ਲਿਆ ਕਰ, ਕਰਤੂਤ ਕੋਈ ਚੱਜ ਦੀ ਕਰ ਲਾ। ਆਏ ਨਹੀਂ ਹੈਗਾ ਵੀ ਰੋਜ਼ ਤੇਰੀ ਮਾਂ ਕੋਲੇ ਤੁਰਿਆ ਫਿਰੇ ਉਹ ਜਵਾਕ ਤੈਨੂੰ ਲੈ ਕੇ, ਕਦੇ ਕਿਸੇ ਨੂੰ ਲੱਗ ਜੂ ਕਦੇ ਕਿਸੇ ਨੂੰ ਲੱਗ।
ਤੂੰ ਆ ਜਾ, ਗੱਲ ਤਾਂ ਸੁਣ ਲਾ।
ਬੇ ਗੱਲ ਤਾਂ ਤੂੰ ਕਰਿਆ, ਦੱਸ ਦੇ ਮੈਨੂੰ, ਉਰੀ ਦੱਸ ਦੇ।
ਉੱਥੇ ਉਹ ਕੁੜੀ ਜੀ ਰੋਟੀ ਲੱਗੀ ਵੀ ਆ ਜਿਹੜੀ, ਜੇ ਮਾੜਾ ਜਿਹਾ ਸੁਣ ਲਿਆ ਨਾ ਉਹਨੇ। ਬਾਪੂ ਕਿੱਥੇ ਆ?
ਉਰਾਂ ਨੂੰ ਹੋ ਜਾ। ਬਾਪੂ ਤੇਰਾ ਇੱਥੇ ਕਿਤੇ ਹੋਊਗਾ, ਮੈਨੂੰ ਨਹੀਂ ਪਤਾ, ਤੂੰ ਦੱਸ ਮੈਨੂੰ ਗੱਲ।
ਮੇਰੀ ਗੱਲ ਸੁਣ ਲਾ, ਜਿਨ੍ਹਾਂ ਨਾਲ ਮੇਰੀ ਗੱਲ ਕੀਤੀ ਵੀ ਸੀ ਉਹ ਆਉਂਦੇ ਆ ਅੱਜ।
ਹਾਂ। ਹਾਂ। ਬਾ ਠੀਕ ਆ, ਕਿ ਮੈਂ ਤਾਂ ਤਿਆਰ ਬੈਠੀ ਆ।
ਆਉਂਦੀ ਆ ਅੱਡੇ ਤੋਂ, ਉਹਨੂੰ ਮੈਂ ਲੈ ਕੇ ਆਉਣਾ, ਠੀਕ ਆ ਨਾ? ਆਪਦੀ ਆਪੇ ਗੱਲ ਕਰ ਲਈ, ਉਹਨੂੰ ਮੈਂ ਸਮਝਾ ਕੇ ਲਿਆਉਂਗਾ। ਤੇ ਥਥਲਾਈ ਜੇ ਨਾ ਜਾਈ ਬਾਪੂ ਦੇ ਸਾਹਮਣੇ, ਐਵੇਂ ਕਿਤੇ ਉਹੀ ਕੰਮ ਕਰਵਾ ਦੇ, ਨਾਲੇ ਤਾਂ ਮੈਨੂੰ ਘਰੋਂ ਕਢਾਏਂਗੀ ਤੇ ਨਾਲੇ ਆਪ ਤਾਂ ਨਿਕਲ ਨਹੀਂ ਨਿਕਲਣਾ, ਤੇਰਾ ਜਿਉਣਾ ਦੁੱਬਰ ਕਰ ਦੋ ਉਹ।
ਉਹਨੂੰ ਤਾਂ ਮੈਂ ਕਹਿ ਦੂੰਗੀ ਕੁਛ ਨਾ ਕੁਛ, ਕੋਈ ਨਾ ਕੋਈ ਬਹਾਨਾ ਲਾ ਦੂੰਗੀ ਕਿਹੜੀ ਰਿਸ਼ਤੇਦਾਰੀ ਚੋਂ ਆ। ਕੋਈ ਗੱਲ ਨਹੀਂ, ਤੂੰ ਉਹਨੂੰ ਆਉਣ ਦੇ ਸਹੀ, ਫਿਰ ਦੇਖਦੇ ਆਪਾਂ ਕੀ ਬਣਦਾ।
ਊਂ ਤਾਂ ਸਾਰਾ ਕੁਝ ਸੈਟਲ ਕਰ ਲਿਆ ਸੀ ਨਾ, ਬਾਪੂ ਨਾਲ ਗੱਲ ਤਾਂ ਕਰੀ ਵੀ ਆ।
ਬੇ ਬਸ ਮੈਂ ਕਰਦੀ ਆ ਉਹਦੇ ਨਾਲ ਗੱਲ, ਤੂੰ ਕਾਹਤੋਂ ਮੈਨੂੰ ਉਹ ਪਾਰਖੇ ਨੇ ਹੱਥਾਂ ਪੈਰਾਂ ਦੀਆਂ। ਕੋਈ ਗੱਲ ਨਹੀਂ, ਕਰਦੀ।
ਹੱਥਾਂ ਪੈਰਾਂ ਦੀਆਂ ਕੰਮ ਇਹੋ ਜਿਹੇ ਹੁੰਦੇ ਆ,
ਮੈਂ ਉਹਨੂੰ ਭੇਜਦੀ ਹਾਂ ਬਿਸਕੁਟ ਲੈਣ ਵਾਸਤੇ, ਠੀਕ ਹੈ? ਨਾਲੇ ਉਹਨੂੰ ਕਹਿਣੀ ਹੈਗੀ ਮੈਂ, ਤੂੰ ਟੈਨਸ਼ਨ ਨਾ ਲੈ।
ਮੈਨੂੰ ਡਰ ਜਾ ਵੀ ਲੱਗੀ ਜਾਂਦਾ ਕਿਤੇ ਉਹੀ ਕੰਮ ਨਾ ਹੋ ਜੇ।
ਸਾਹ ਤਾਂ ਮੇਰੇ ਵੀ ਸੁੱਕੇ ਪਏ ਨੇ, ਮੈਂ ਕੀ ਕਰਾਂ?
ਚੱਲ ਤੂੰ ਕਰਨਾ ਕੀ ਆ, ਬਾਪੂ ਨੂੰ ਮਨਾ, ਜੇ ਹੈ ਨਹੀਂ ਘਰੇ ਤਾਂ ਫੋਨ ਲਾ। ਉਹ ਕੁੜੀ ਜੀ ਤਾਂ ਚੋਰੀਆਂ ਬਹੁਤ ਤੇਜ਼ ਆ ਉਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਰਦੀ ਆਂ ਆਪੀ ਗੱਲ।
ਹੁਣ ਬਸ ਠੀਕ ਆ।
ਠੀਕ ਆ, ਤੇ ਤੂੰ ਉਹਨੂੰ ਲੈ ਆਈ, ਚੰਗਾ?
ਬਸ ਠੀਕ ਆ, ਲਿਆਉਣਾ ਮੈਂ।
ਚੱਲ।
ਮੈਂ ਜਾਣਾ, ਠੀਕ ਆ, ਅੱਡੇ ਤੇ ਉਹਨੂੰ ਨਾਲ ਦੀ ਨਾਲ ਬਿਠਾ ਕੇ ਲਿਆਉਣਾ, ਉਹਨੂੰ ਕੋਈ ਦੇਖ ਨਾ ਲਵੇ, ਠੀਕ ਆ ਨਾ?
ਹਾਂ, ਬਸ ਠੀਕ, ਬਸ ਠੀਕ ਆ, ਠੀਕ ਆ, ਉਹਨੂੰ ਕਹ ਕੁੰਡ ਚ ਕੱਢ ਕੇ ਆਈ ਮਾੜਾ ਜਿਹਾ।
ਬਸ ਠੀਕ ਆ, ਠੀਕ ਆ, ਚੱਲ ਆ ਜਾ।
ਚੱਲ ਠੀਕ ਹੈ, ਚੱਲ।